ਅੰਮ੍ਰਿਤਸਰ ਦੇ ਹੋਟਲ ਕੋਰਟਯਾਰਡ ਮੈਰੀਟ ਵਿਖੇ Christmas ਪ੍ਰੋਗਰਾਮ ਦੀ ਹੋਈ ਸ਼ਾਨਦਾਰ ਸ਼ੁਰੂਆਤ। ਹੋਟਲ 'ਚ Cake Mixing ਅਤੇ ਲਾਈਟਨਿੰਗ ਤੋਂ ਇਲਾਵਾ ਸ਼ਾਨਦਾਰ ਕੀਤਾ ਗਿਆ ਪ੍ਰੋਗਰਾਮ ਪੇਸ਼। ਇਸ ਮੌਕੇ ਹੋਟਲ 'ਚ ਸ਼ੈਫ ਵਜੋਂ ਕੰਮ ਕਰਦੇ ਫਤਿਹਗੜ੍ਹ ਚੂੜੀਆਂ ਨਿਵਾਸੀ ਰੋਹਿਤ ਮਹਿਰਾ ਨੇ ਹੋਟਲ 'ਚ ਬਣਾਏ ਜਾਂਦੇ ਵੱਖ-ਵੱਖ ਸ਼ਾਨਦਾਰ ਪਕਵਾਨਾਂ, ਹੋਟਲ ਦੀਆਂ ਪ੍ਰਾਪਤੀਆਂ ਤੋਂ ਵੀ ਜਾਣੂ ਕਰਵਾਇਆ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ। ਅੰਮ੍ਰਿਤਸਰ ਦੇ ਹੋਟਲ ਕੋਰਟਯਾਰਡ ਮੈਰਿਟ ਵਿਖੇ Christmas ਪ੍ਰੋਗਰਾਮ ਦੀ ਸ਼ਾਨਦਾਰ ਸ਼ੁਰੂਆਤ ਕੀਤੀ ਗਈ, ਜਿਸ ਵਿੱਚ Cake Mixing ਅਤੇ Tree Lightning ਵੀ ਕੀਤੀ ਗਈ। ਇਸ ਤੋਂ ਇਲਾਵਾ Christmas ਦੇ ਤਿਉਹਾਰ ਨੂੰ ਲੈ ਕੇ ਸ਼ਾਨਦਾਰ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਹੋਟਲ 'ਚ Christmas ਤੇ ਸੈਲੀਬ੍ਰੇਟ ਕੀਤੇ ਗਏ ਪ੍ਰੋਗਰਾਮ ਦੌਰਾਨ ਹੋਟਲ ਦੇ General Manager Vijay Chandran ਨੇ ਆਏ ਹੋਏ ਮਹਿਮਾਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਅਤੇ ਹੋਟਲ 'ਚ ਤਿਆਰ ਕੀਤੇ ਗਏ ਵੱਖ-ਵੱਖ ਪਕਵਾਨਾਂ ਦਾ ਆਏ ਹੋਏ ਮਹਿਮਾਨਾਂ ਨੇ ਆਨੰਦ ਲਿਆ ਅਤੇ ਇੱਕ ਦੂਜੇ ਨੂੰ Christmas ਦੀਆਂ ਮੁਬਾਰਕਾਂ ਦਿੱਤੀਆਂ।
वासियों को Christmas actually हमने अभी से, जैसे आपने सुना, अक्षिता ने बताया कि Christmas lighting हो चुकी है और Christmas festival start हो चुकी है। 24th को अपना Christmas dinner है और 25th को अपना Christmas dinner है। Christmas में ज़्यादातर लोग सेलिब्रेट करते हैं, ज़्यादातर लोग आते हैं डिफरेंट डिफरेंट नेशनैलिटी के और यहाँ पे हमने इंडियन कुजिन भी रखा है।
ਕੋਈ ਵੀ ਫੈਸਟੀਵਲ ਹੋਵੇ, ਕੋਈ ਵੀ ਤਿਉਹਾਰ ਹੋਵੇ, ਤੇ ਉਹਦੇ ਵਿੱਚ ਸ਼ੈਫ ਦੀ ਸਭ ਤੋਂ ਅਹਿਮ ਭੂਮਿਕਾ ਹੁੰਦੀ ਹੈ, ਖਾਸ ਕਰ ਜਾਇਕੇ ਨੂੰ ਲੈ ਕੇ। ਤਾਂ ਸ਼ੈਫ ਕਿਸ ਤਰ੍ਹਾਂ ਤਿਆਰ ਹੈ ਕੋਰਟਯਾਰਡ ਵਿੱਚ?
ਸੋ ਸਤਿ ਸ਼੍ਰੀ ਅਕਾਲ, ਮੇਰਾ ਨਾਮ ਰੋਹਿਤ ਹੈ ਤੇ ਮੈਂ ਇੱਥੇ ਪੰਜਾਬ ਦਾ ਰਹਿਣ ਵਾਲਾ ਵਾਂ, ਫਤਿਹਗੜ੍ਹ ਚੂੜੀਆਂ ਦਾ ਮੇਰਾ ਘਰ ਹੈ। ਸੋ ਇੱਥੇ ਮਤਲਬ ਇੰਨੇ ਜਾਣਿਆਂ ਨੂੰ ਕੁਝ ਪਤਾ ਨਹੀਂ ਸਾਡੇ ਪੰਜਾਬੀਆਂ ਨੂੰ ਖਾਸ ਕਰਕੇ ਕਿ Tree Lightning ਕੀ ਹੁੰਦੀ ਹੈ ਤੇ ਕਿੰਨੇ ਦਿਨ ਪਹਿਲਾਂ ਮਨਾਈ ਜਾਂਦੀ ਹੈ, ਇੱਥੇ ਸਾਡੇ ਹੋਟਲ ਦੇ ਵਿੱਚ ਕਿਉਂ ਮਨਾਈ ਜਾਂਦੀ ਹੈ। ਐਕਚੁਅਲੀ ਜਿੰਨਾ ਵੀ ਖਾਣਾ ਹਾਈ ਟੀ, ਆਪਾਂ ਸਾਡੀ ਹਾਈ ਟੀ ਲੱਗੀ ਹੋਈ ਹੈ, ਮਤਲਬ ਕਿ ਡਿਫਰੈਂਟ ਤਰ੍ਹਾਂ ਦੀ ਕੁਜ਼ੀਨਸ, ਜੋ ਕਿ ਮਤਲਬ ਕਿ ਫੋਰਨ ਨੂੰ ਲੈ ਕੇ, ਮਤਲਬ Christmas ਫੋਰਨ ਦੇ ਵਿੱਚ ਜ਼ਿਆਦਾ ਮਨਾਇਆ ਜਾਂਦਾ, ਅੰਗਰੇਜ਼ ਲੋਕ ਜ਼ਿਆਦਾ ਮਨਾਉਂਦੇ। Wines, different types of wines, flavours, different types of wines, flavours, ਖਾਣੇ ਦੇ ਅਲੱਗ-ਅਲੱਗ ਤਰ੍ਹਾਂ ਦੇ ਪਲੈਟਰਸ ਡਿਫਰੈਂਟ ਤਰ੍ਹਾਂ ਦੇ ਆਪਾਂ ਇੱਥੇ ਪ੍ਰੈਜ਼ੈਂਟ ਕਰਦੇ ਹਾਂ। ਸੋ ਇਹ ਜਿਹੜਾ ਮਤਲਬ ਕਿ ਸਾਡਾ Christmas ਹੈ, ਸੋ ਉਸ ਦਿਨ ਜੀਸਸ ਦਾ ਬਰਥਡੇ ਸੀ, ਹੈ ਨਾ? ਤੋ ਉਸ ਦਿਨ ਤੋਂ, ਅੱਜ ਦਿਨ ਤੋਂ ਮਤਲਬ ਕਿ ਸ਼ੁਰੂਆਤ ਹੋ ਜਾਂਦੀ ਹੈ ਇਸ ਚੀਜ਼ ਦੀ ਕਿ Tree Lightning ਹੋ ਜਾਂਦੀ ਹੈ ਤੇ ਅੱਜ ਤੋਂ ਲੋਕੀ ਮਨਾਉਣਾ ਸਟਾਰਟ ਕਰ ਦਿੰਦੇ ਆ। ਤੇ ਇਹੀ ਹੈ ਕਿ ਅੱਜ ਤੋਂ Tree Lightning ਹੋ ਗਈ ਹੈ। ਸੋ ਅੱਜ ਸਾਡੇ ਕੋਰਟਯਾਰਡ ਬਾਈ ਮੈਂ
ਪੰਜਾਬੀਆਂ ਦੀ ਗੱਲ ਕਰਾਂ, ਸੋ ਪੰਜਾਬੀਆਂ ਦੇ ਟੇਸਟ ਨੂੰ ਲੈ ਕੇ ਤੁਸੀਂ ਜਾਣਦੇ ਹੋ, ਉਹਨਾਂ ਲਈ ਕਿਸ ਤਰ੍ਹਾਂ ਤੁਸੀਂ ਮਹਿਮਾਨਾਂ ਲਈ ਤਿਆਰ ਹੋ?
ਦੇਖੋ, ਪੰਜਾਬੀਆਂ ਦੇ ਲਈ ਆਪਾਂ ਅੱਗੇ ਸੋਚਾਂਗੇ ਇਸ ਚੀਜ਼ ਨੂੰ ਲੈ ਕੇ ਕਿ ਸਾਡੇ ਪੰਜਾਬੀਆਂ ਨੂੰ ਖਾਸ ਕਰਕੇ ਇਹੀ ਕਿ ਹਾਂ, ਸਪਾਈਸੀ ਫੂਡ। ਤੇ ਜੋ ਯਿਸੂ ਮਸੀਹ ਜੀ ਦਾ ਜੋ ਮਤਲਬ ਕਿ ਬਰਥਡੇ ਸੀ, ਉਹ ਕਿੱਥੇ ਹੋਇਆ ਸੀ? ਉਹ ਹੋਇਆ ਸੀ ਮਤਲਬ ਕਿ ਜਿੱਥੇ ਉੱਥੇ ਪਸ਼ੂ ਵਗੈਰਾ ਪਾਲਦੇ ਸੀ। ਸੋ ਉਸ ਤਰ੍ਹਾਂ ਦਾ ਥੀਮ ਆਪਾਂ ਕ੍ਰੀਏਟ ਕਰਾਂਗੇ ਅੱਗੇ ਕਿ ਜਿੱਥੇ ਮਤਲਬ ਕਿ ਖਾਣਾ ਪ੍ਰੈਜ਼ੈਂਟ ਕੀਤਾ ਜਾਏ ਉਸੇ ਤਰ੍ਹਾਂ ਹੀ, ਉਸੇ ਟ੍ਰੈਡੀਸ਼ਨ ਦੇ ਨਾਲ ਹੀ।
सर, हमारा ट्री लाइटिंग सेरेमनी है। इसका मतलब है कि हमने जो Christmas का फेस्टिविटीज़ है वो शुरू हो चुकी हैं। सब Christmas की फेस्टिविटीज़ शुरू हो चुकी हैं। यहाँ पे हमने क्यों ट्री लाइटिंग फेस्टिवल शुरू किया है? क्योंकि Christmas का मतलब होता है वो त्यौहार जो अपने फ्रेंड्स एंड फैमिली के साथ एंजॉय कर सके।